آيو ني ادرو ني ادرو آگے واه ایتھے آ جندے او تو تسي کڑا آسن لنگو ایتھوں ہا ای آ جا آ جا يا بناو کٹیا ਫੱਲੇ ਲਾਇਆ ਖੱਲੀਆਂ ਲਾਇਆ ਉੱtre ਲਾਇਆ ਉੱtre ਲਾਇਆ ਕਾਜ ਕਰਦੇ ਆ ਪ੍ਰੋਫੈਸਰ ਕੱਲ ਨਾਲ ਚੱਕ ਮੇਰਾ ਪਤਾ ਨਹੀਂ ਆਂਦਾ ਨਹੀਂ ਪਤਾ ਇਹ ਰਹੇ ਆਪਾਂ ਇਹ ਕਰਕੇ ਪਹਿਲੀ ਤਾਂ ਅੱਗਾ ਡੋਸ ਲੈਣੀ ਹੈ ਇਹ ਤਾਂ ਇਹ ਨਹੀਂ ਚੜਾਉਣੀ ਹੈਗੀ ਨਾ ਨਹੀਂ ਦੁੱਧ ਹੀ ਲਿਆਉਂਦੇ ਆ ਨਹੀਂ ਨਹੀਂ ਆਪਾਂ ਦੁੱਧ ਹੀ ਲਿਆਉਂਦੀ ਨਹੀਂ ਆ ਬੱਚੀ ਬੱਚੀ ਸੋਲੇ ਲਿਆਉਂਦੇ ਨਹੀਂ ਰੋਕੋ ਬਾਬਾ ਦਾ ਮਾਰ ਕੇ ਆਉਂਦੇ ਆਂ ਬੈਠਾ ਉਹ ਗੁਰੇ ਦਾ ਇਧਰ ਆ ਇਧਰ ਨਾ ਘੁਰ ਗਿਆ ਪੂਰੇ ਘਾਟੇ ਚੁੱਕ ਕੇ ਸਿੱਟਿਆ ਡੋਰ ਉਹ ਨਾ ਡੋਰ ਨਹੀਂ ਆਈ ਆਂ ਗੁਰਾ ਲੱਭੀਆ ਨਾ ਤੂੰ ਸੁਨੰਦਰਾ ਵੰਦਾ ਨਾਲ ਆ ਉਹਨਾਂ ਦੇ ਟੇਕਾ ਕੱਢ ਦੋ ਨਹੀਂ ਆ ਲੈ ਜੀ ਕੋਈ ਨਹੀਂ ਆਈ ਐਲਤੀ ਹੋਈ ਹੈ ਯਾਰ ਕੱਢ ਕਿੱਥੇ ਹੈ ਓਪਰ ਛੱਡ ਹਦਰਾ ਇੱਕ ਤੇ ਖਾਜ ਲੋਰ ਨਹੀਂ ਆਈ ਐਲਤੀ ਹੈਦਾਈ ਬੁੱਤੀ ਭਈਆ

ਆਇਆ ਇਹਦੇ ਪਿੱਛੇ ਦੇਖ ਲੈ ਨਹੀਂ ਹੈ ਨਹੀਂ ਤੇ ਪਿੱਛੇ ਇਹ ਜੋ ਡੋਰ ਪੁੱਛ ਆ ਜਾਂਦੀ ਆ ਜਿਹੜੀ ਪਸੰਦ ਤੇ ਜਿਹੜੀ ਕਿਹੜੀ ਡਰੈਸ ਲਈ ਇਹ ਜੱਟਾ ਕੋਠੇ ਤੋਂ ਇੱਕ ਬਸੰਤ ਪੰਜਵੀ ਦਾ ਤਿਹਾਰਾ ਲੋਕ ਬੜੇ ਧੂਮਤਾ ਨਾਲ ਮਨਾਉਂਦੇ ਨੇ ਬੱਚੇ ਪਤੰਗ ਚੜਾਉਂਦੇ ਨੇ ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚੈਨਲ ਡੋਰ ਨਾਲ ਪਤੰਗ ਚੜਾਉਂਦੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚੈਨਾਡੋਰ ਨਾਲ ਪਤੰਗ ਚੜਾਉਂਦੇ ਨੇ। ਹਰ ਪਿੰਡ-ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈਕ ਚੈੱਕ ਕੀਤਾ ਜਾ ਰਿਹਾ ਹੈ। ਜ਼ੋਰ ਕੀ ਮੈਸੇਜ ਦੇ ਰਹੇ ਲੋਕਾਂ ਨੂੰ ਦੀ। ਲੋਕਾਂ ਨੂੰ ਮੈਸੇਜ ਦੇ ਰਹੇ ਆ ਵੀ ਚੈਨਾਡੋਰ ਨਾਲ ਤੁਸੀਂ ਪਤੰਗ ਨਾ ਚੜਾਓ ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ। ਵੀ ਆਪਦੀ ਖੁਸ਼ੀ ਨਾਲ ਤੇ ਇਤਿਹਾਰ ਨਾਲ। ਇੱਕ ਉਹ ਸਪੀਕਰ ਰੱਟੀ ਲਾਉਣ ਨੂੰ ਰੋਥਾਂ ਲਈ ਕੀ ਕਰਦੇ। ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਦੇ ਉਹਨਾਂ ਦੇ ਨੋਇਸ ਪੋਲੂਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ। ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਮੋਰਸ ਵਿੱਚ ਨਹੀਂ ਆ। ਉਹਨਾਂ ਗੋਲਡ ਹੀ। ਜਿਹੜਾ ਕਰਨਾ ਪੁਰਸੂ ਅੱਜ ਡਰਾਈਵ ਤੇ ਆਈਏ ਕਿ ਤਰ੍ਹਾਂ ਦੇਖਦੇ ਆਂ। ਇਹ ਵਧੀਆ ਗੱਲ ਹੈ ਜੀ ਆਪਣੇ ਚਾਣਾ ਡੋਰ ਤੋਂ ਬਹੁਤ ਮਿਲ ਰਹੀ ਹੈ ਆਪਣੇ ਢਾਗਾ ਡੋਰ ਨਾਲ ਚੜਾਉਣਾ ਚਾਹੀਦਾ ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ ਕੋਈ ਫਾਇਦਾ ਨਹੀਂ ਇਹਦਾ। ਨੁਕਸਾਨ ਬਹੁਤ ਹੋ ਰਹੇ ਨੇ ਨਾਮ। ਤੇ ਪੁਲਿਸ ਦੇ ਕੰਮ ਕਰਨ ਨੂੰ ਕਿਸ ਤਰ੍ਹਾਂ ਦੇ ਦੇ ਦੋਗੇ। ਬਹੁਤ ਵਧੀਆ ਇਹ ਆਪਣੇ ਉਹ ਕਰ ਰਹੇ ਨੇ। ਤੇ ਹੋਰ ਲੋਕਾਂ ਨੂੰ ਵੀ ਇਹ ਨਾਲ ਸੁਜਾਣਾਂ। ਚੜਾਉਣਾ ਗਲਤ ਹੈ ਇਹ ਪਤੰਗ ਚੜਾਉਣਾ। ਇਹਨਾਂ ਦਾ ਢਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ ਨਹੀਂ ਕੋਈ ਫਾਇਦਾ ਹੀ ਨਹੀਂ ਆ।